ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਬੀੜ ਤਲਾਬ ਚਿੜੀਆ ਘਰ ਤੇ ਬਠਿੰਡਾ। ਅੱਜ ਬੱਚੇ ਛੁੱਟੀਆਂ ਸੀ ਤੇ ਕੀਰਤ ਤੇ ਜੋਰਾਵਰ ਮੈਨੂੰ ਕਹਿੰਦੇ ਬਠਿੰਡੇ ਚਿੜੀਆ ਘਰ ਵੇਖ ਕੇ ਆਉਣਾ, ਤੇ ਚਲੋ ਅੱਜ ਬਠਿੰਡੇ ਆਏ ਆ, ਤੁਹਾਨੂੰ ਵਿਖਾਉਂਦੇ ਆ। ਤੇ ਆਹ ਆਪਣੇ ਕੀਰਤ ਤੇ ਜੋਰਾਵਰ ਆ, ਮੇਰੀ ਬੇਟੀ ਆ ਜੋਰਾਵਰ। ਤੇ ਆਜੋ ਆਪਾਂ ਗਾਂਹ ਵਿਖਾਉਂਦੇ ਆ ਜਾਨਵਰ। ਵੀਰੋ, ਆਹ ਵੇਖੋ, ਤੁਹਾਨੂੰ ਮੈਂ ਵਿਖਾਉਣਾ, ਆਹ ਬੈਠੇ ਦੋ ਚੀਤੇ ਆ, ਦਿਖ ਰਹੇ ਆ ਤੁਹਾਨੂੰ ਸਾਹਮਣੇ। ਪਰ ਵੇਖੋ, ਮੈਨੂੰ ਬਹੁਤਾ ਇਹਨਾਂ ਨਸਲ ਬਾਰੇ ਤਾਂ ਗਿਆਨ ਹੈ ਨਹੀਂ, ਪਰ ਆਹ ਚੀਤੇ ਤੁਹਾਨੂੰ ਵਿਖਾਉਣਾ, ਕਿਉਂਕਿ ਆਪਾਂ ਅਜੇ ਤੱਕ ਵੀਡੀਓ 'ਚ ਨਾ ਚੀਤਿਆਂ ਦੀ ਵੀਡੀਓ ਬਣਾਈ ਹੈ ਕਦੇ, ਤੇ ਨਾ ਕਿਤੇ ਅਜੇ ਤੱਕ ਆਪਾਂ ਕੋਈ ਜੰਗਲੀ ਜਾਨਵਰ ਦੀ ਹੋਰ ਬਣਾਈ ਆ, ਤੇ ਬਹੁਤਾ ਮੈਨੂੰ ਇਹਦੇ ਬਾਰੇ ਨੌਲੇਜ ਹੈ ਨਹੀਂ, ਪਰ ਆਪਾਂ ਤੁਹਾਨੂੰ ਆ ਵਿਖਾ ਦਿੰਨੇ ਆ। ਆਹ ਦੇਖੋ, ਸਾਹਮਣੇ ਚੀਤੇ ਬੈਠੇ ਤੁਸੀਂ ਦੇਖ ਸਕਦੇ ਹੋ। ਆਹ ਜੋੜਾ ਬੈਠਾ ਚੀਤੇ ਦਾ, ਜਿਹਨੂੰ ਤੇਂਦੂਆ, ਆਪਾਂ ਤੇਂਦੂਆ ਵੀ ਕਹਿ ਦਿੰਨੇ ਆ ਤੇ ਅੰਗਰੇਜ਼ੀ ਟਾਈਗਰ ਵੀ ਕਹਿ ਦਿੰਨੇ ਆ। ਤੇ ਆਹ ਵੇਖੋ, ਕੀਰਤ ਤੇ ਜੋਰਾਵਰ ਦੋਵੇਂ ਦੇਖ ਰਹੇ ਆ। ਆਹ ਵੇਖੋ, ਤੇ ਆਹ ਵੇਖੋ, ਦੇਖ ਸਕਦੇ ਹੋ। ਆ ਫੇਰ ਤੁਹਾਨੂੰ ਮੈਂ ਵਿਖਾ ਦਿੰਦਾ ਇੱਕ ਵਾਰੀ ਕੈਮਰਾ ਮਾਰ ਕੇ, ਜੋੜਾ ਬੈਠਾ ਚੀਤਿਆਂ ਦਾ। ਆਹ ਤੁਸੀਂ ਸਾਹਮਣੇ ਦੇਖੋ ਸ਼ਤਰਮੁਰਗ, ਆਹ ਦੇਖ ਸਕਦੇ ਹੋ।
ਕਿੱਡੇ ਵੱਡੇ ਆ।
ਇਹ ਬਹੁਤ ਸਾਲ ਪਹਿਲਾਂ ਆਪਣੇ ਫਾਰਮਾਂ 'ਚ ਵੀ ਬਣਾਈ ਸੀ ਇਹਨਾਂ ਦੇ। ਮੈਨੂੰ ਨਹੀਂ ਪਤਾ ਇਹੀ ਨਸਲ ਸੀ ਕਿ ਹੋਰ ਸੀ। ਬਹੁਤ ਸਾਰੇ ਫਾਰਮ ਬਣੇ ਸੀ ਆਪਣੇ। ਤੇ ਆਹ ਲੈ ਕੀਰਤ। ਤੇ ਕੀਰਤ, ਕਿਵੇਂ ਲੱਗਿਆ ਤੈਨੂੰ ਪੁੱਤ?
ਬਹੁਤ ਵੱਡੇ ਆ। ਬਹੁਤ ਵਧੀਆ।
ਬਹੁਤ ਵਧੀਆ।
ਪੰਜੇ ਕਿੱਡੇ ਕਿੱਡੇ ਵੱਡੇ ਆ ਇਹਨਾਂ ਦੇ।
ਹਾਂ, ਪੰਜੇ ਵੇਖ ਲਓ ਕਿੱਡੇ ਕਿੱਡੇ ਵੱਡੇ ਆ। ਇਹਨੂੰ ਕਹਿੰਦੇ ਸ਼ਤਰਮੁਰਗ। ਆਹ ਜੋਰਾਵਰ। ਹਾਂ, ਦੱਸ ਤੈਨੂੰ ਕਿਵੇਂ ਲੱਗਿਆ?
ਬਹੁਤ ਵਧੀਆ।
ਬਹੁਤ ਵਧੀਆ। ਉਰੇ ਆ ਜਾ। ਤੇ ਆਹ ਵੇਖ ਸਕਦੇ ਹੋ, ਮੈਂ ਤੁਹਾਨੂੰ ਨੇੜੇ ਕਰਕੇ ਵੀਡੀਓ ਬਣਾਉਂਦਾ ਇਹਨਾਂ ਦੀ। ਆਹ ਵੇਖੋ। ਤੇ ਜਿਹੜੇ ਆਂਡੇ ਆ, ਕਹਿੰਦੇ ਛੇਤੀ ਕੱਢਣ ਨਹੀਂ ਦਿੰਦੇ। ਕਹਿੰਦੇ ਆਂਡਿਆਂ ਤੋਂ ਇਹਨਾਂ ਦੇ ਕਾਫੀ ਕੁਛ ਦਵਾਈਆਂ ਵਗੈਰਾ 'ਚ ਪੈਂਦੇ ਆ, ਤੇ ਜਿਹਦੇ ਕਰਕੇ ਵਿਕਰੀ ਮਹਿੰਗੀ ਹੁੰਦੀ ਆ। ਕਾਫੀ ਫਾਰਮ ਵੀ ਬਣੇ ਸੀ, ਪਰ ਉਹ ਫੇਲ ਹੋ ਗਏ, ਬਹੁਤੇ ਚੱਲੇ ਨਹੀਂ। ਉਹਦਾ ਇਹ ਨਹੀਂ ਪਤਾ ਲੱਗਿਆ ਕਾਰਨ ਕੀ ਆ। ਤੇ ਬਾਕੀ ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਇਹਨਾਂ ਦੀਆਂ ਨਸਲਾਂ ਬਾਰੇ ਬਹੁਤਾ ਮੈਨੂੰ ਗਿਆਨ ਨਹੀਂ ਗਾ। ਤੇ ਬਾਕੀ ਜਿਹੜੀ ਜੰਗਲ ਚੀਜ਼ ਰੱਖੀ ਆ, ਉਹ ਇਹ ਪੂਰੀ ਨਸਲ ਹੀ ਹੋਊਗੀ। ਤੇ ਆਹ ਦੇਖ ਸਕਦੇ ਹੋ।
ਪਾਣੀ ਪੀਣ ਦੀ ਉਹ ਵੀ ਹੈਗਾ ਇੱਥੋਂ।
ਤੇ ਬਾਕੀ ਪਾਣੀ ਵਾਲਾ ਹੀ ਬਣਾਇਆ। ਤੇ ਸਰ, ਆਹ ਵੇਖ ਸਕਦੇ ਸਾਰਾ ਹੀ ਇੱਥੇ ਹੈਗੇ ਆ।
ਸੇਫਟੀ ਵੀ ਬਹੁਤ।
ਸ਼ਤਰਮੁਰਗ ਤੁਹਾਨੂੰ ਵਿਖਾਉਣ ਲੱਗੇ ਆ।
ਇੱਕ ਸੁੱਤਾ ਪਿਆ, ਕਈ ਸੁੱਤੇ ਪਏ ਆ ਬਈ।
ਆਹ ਸੁੱਤਾ, ਆਹ ਸੁੱਤਾ ਪਿਆ ਆਰਾਮ ਨਾਲ ਛਾਵੇਂ। ਹੈ ਜੋਰਾਵਰ, ਕੀ ਐ, ਨੀਂਦ ਫਰਮਾ ਰਿਹਾ ਇਹ?
ਹਾਂ, ਕਿੱਡਾ ਸੋਹਣਾ ਲੱਗਦਾ ਨਾ।
ਹਾਂ, ਹਾਂ।
ਇਹ ਆ ਸੁੱਤੇ ਪਏ, ਆਪਦੇ ਕੰਨ ਮੋੜ, ਉਹ ਚੁੰਝ ਨੂੰ ਮੋੜ ਕੇ ਛੱਡ ਦਿੰਦੇ ਆ।
ਦੇਖ ਸਕਦੇ ਹੋ। ਆਹ ਵੇਖੋ, ਇੱਧਰ ਬੈਠੇ, ਤੁਹਾਨੂੰ ਮੈਂ ਸਵਾਰ ਕੇ ਮਾਰ ਕੇ ਕੈਮਰਾ ਵਿਖਾਉਣਾ। ਵੇਖੋ ਪੰਜੇ ਵੇਖੋ ਕਿੱਡੇ ਕਿੱਡੇ।
ਆਹ ਦੇਖੋ, ਝਾਕ ਰਹੇ ਆ, ਬਹੁਤ ਵੱਡੇ
ਕਈ ਵੱਡੇ ਆ, ਕਈ ਛੋਟੇ ਆ ਇਹਦੇ ਅੰਦਰ।
ਹਾਂ, ਉਧਰ ਛੋਟੇ ਆ ਨਾ?
ਹਾਂ, ਉਧਰਲੇ ਪਾਸੇ ਛੋਟੇ ਆ।
ਹਾਂ, ਆਹ ਥੋੜ੍ਹੇ ਜ਼ਿਆਦਾ ਵੱਡੇ ਆ।
ਹਾਂ, ਇਹਨਾਂ ਦੀ ਆਵਾਜ਼ ਵੀ ਵੱਡੀ ਆ ਨਾਲੇ।
ਵੀ ਜਿਹੜੇ ਆਪਣੇ ਘਰਾਂ 'ਚ ਰੱਖੇ ਸੀ, ਇਹ ਨਹੀਂ ਪਤਾ ਵੀ ਇਹੀ ਚੀਜ਼ ਸੀ, ਥੋੜ੍ਹਾ ਫਰਕ ਸੀ ਉਹਦੇ ਵਿੱਚ, ਪਰ ਬਹੁਤ ਸਾਰੇ ਰੱਖੇ ਸੀ ਇਹ।
ਤੇ ਕਈ ਪਿੰਕ ਕਲਰ ਦੇ ਵੀ ਹੁੰਦੇ ਆ ਕਹਿੰਦੇ ਆ।
ਹੈਂ?
ਪਿੰਕ ਕਲਰ ਦੇ ਵੀ ਹੁੰਦੇ ਆ ਇਹੋ ਜਿਹੇ ਕਿ ਉਹ ਹੋਰ ਕੀ ਚੀਜ਼?
ਇਹ ਕਈ ਨਸਲਾਂ ਹੁੰਦੀਆਂ ਇਹਦੇ 'ਚ। ਹੁਣ ਆਪਾਂ ਨੂੰ ਬਹੁਤਾ ਗਿਆਨ ਨਹੀਂ ਇਹਦੇ ਬਾਰੇ, ਨਸਲਾਂ ਬਾਰੇ।
ਲਾਲ ਕਲਰ ਵੀ ਹੁੰਦਾ ਇਹਦਾ, ਲਾਲ ਕਲਰ ਵੀ ਕਹਿੰਦੇ ਆ।
ਅੱਛਾ, ਤੇ ਆਹ ਦੇਖ ਸਕਦੇ ਹੋ, ਆਹ ਵੱਡੇ, ਉਧਰ ਥੋੜ੍ਹੇ ਛੋਟੇ ਸੀ। ਤੇ ਜਾਂ ਬੱਚੇ ਹੋਣੇ ਆ, ਥੋੜ੍ਹੀ ਜਿਹੀ ਉਮਰ ਛੋਟੇ ਹੋਣੇ ਆ, ਉਮਰ ਤੇ ਪੱਕੇ ਹੋਣੇ ਆ, ਫਰਕ ਇਹ ਹੋਣਾ। ਇਹ ਤੁਹਾਨੂੰ ਆਹ ਬੋਰਡ ਤੇ ਲੱਗੀ ਆ, ਤੁਹਾਨੂੰ ਦੱਸ ਦਿੰਦੇ ਆ, ਦਿਖਾ ਦਿੰਦੇ ਆ।
ਐਗਜ਼ 20, 30 ਪਰ ਸੀਜ਼ਨ।
ਅੱਛਾ, ਤੇ ਈਮੂ, ਈਮੂ ਕਹਿ ਦਿੰਦੇ ਆ। ਆਹ ਦੇਖ ਸਕਦੇ ਹੋ, ਸਥਾਨ ਗੀਤ ਪੜ੍ਹ ਕੇ ਸੁਣਾ।
ਸਥਾਨ ਆਸਟ੍ਰੇਲੀਆ, ਕੇਂਦਰੀ ਭਾਰਤ। ਖਾਣਾ ਘਾਹ, ਕੀੜੇ ਮਕੌੜੇ, ਫਲ, ਸਬਜ਼ੀਆਂ।
ਆਲ੍ਹਣਾ।
ਆਲ੍ਹਣਾ। ਅਕਤੂਬਰ ਤੋਂ ਬਾਅਦ ਅੰਡੇ 20 ਤੋਂ 30 ਪ੍ਰਤੀ ਸਾਲ।
ਹਾਂ, ਇਹ ਜਿਹੜਾ ਮੈਂ ਇੱਕ ਚੀਜ਼ ਉੱਥੇ ਹੋਰ ਦੱਸ ਦਿਆਂ, ਮੈਂ ਐਡ ਕਰ ਦਿਆਂ, ਮੈਂ ਕੀਰਤ ਤੋਂ, ਆਹ ਵੇਖੋ ਅੰਗਰੇਜ਼ੀ 'ਚ ਵੀ ਆ, ਮੈਂ ਅੰਗਰੇਜ਼ੀ 'ਚ ਨਹੀਂ ਪੜ੍ਹਾਇਆ, ਮੈਂ ਪੰਜਾਬੀ 'ਚ ਹੀ ਪੜ੍ਹਾਇਆ, ਕਿਉਂਕਿ ਆਪਾਂ ਹਮੇਸ਼ਾ ਦੇ ਬੱਚਿਆਂ ਨੂੰ ਪੰਜਾਬੀ ਭਾਸ਼ਾ ਮੁੱਖ ਰੱਖਦੇ ਹਾਂ। ਭਾਵੇਂ ਚਲੋ ਪੜ੍ਹਦੇ ਅੱਜ ਕੱਲ੍ਹ ਅੰਗਰੇਜ਼ੀ ਸਕੂਲਾਂ 'ਚ ਆ, ਉਹ ਵੱਖਰਾ ਸਿਸਟਮ ਜਿਹੜਾ ਚੱਲਿਆ, ਤੇ ਪਰ ਆਪਾਂ ਆਪਦੇ ਕੰਨੀਓਂ ਕੋਸ਼ਿਸ਼ ਪੰਜਾਬੀ 'ਚ ਹੀ ਕਰਦੇ ਹਾਂ, ਕਿਉਂਕਿ ਮੈਂ ਬੁਲਟ ਅੰਗਰੇਜ਼ੀ 'ਚ ਪੜ੍ਹਾ ਸਕਦਾ ਜਵਾਕਾਂ ਨੂੰ, ਤੇ ਇਹ ਮੈਂ ਪੰਜਾਬੀ 'ਚ ਹੀ ਪੜ੍ਹਾਇਆ, ਕਿਉਂਕਿ ਆਪਾਂ ਮੁੱਖ ਭਾਸ਼ਾ ਆਪਣੀ ਪੰਜਾਬੀ ਰੱਖਣੀ ਆ। ਤੇ ਆਹ ਦੇਖ ਸਕਦੇ ਹੋ।